ਸੋ Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਦੀ ਇੱਕ ਬਹੁਤ ਹੀ ਨਾਮਵਰ ਸ਼ਖਸੀਅਤ ਗਗਨ ਮਹਾਜਨ ਜੀ, ਜਿਹੜੇ ਸਾਈਂ ਬਾਬਾ ਜੀ ਦੇ ਭਗਤ ਨੇ ਔਰ ਹਮੇਸ਼ਾ ਹੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਅ, ਜ਼ਰੂਰਤਮੰਦ ਲੋਕਾਂ ਦੀ ਮਦਦ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ। ਅੱਜ ਅ, ਗਰਮੀ ਤਾਂ ਬਹੁਤ ਜ਼ਿਆਦਾ ਵਾ, ਲੇਕਿਨ ਅੱਜ ਖਾਸ ਤੌਰ ਦੇ ਉੱਤੇ ਮੈਂ ਗੁਰਦਾਸਪੁਰ ਆਇਆ ਹਾਂ ਇਹਨਾਂ ਨਾਲ ਗੱਲਬਾਤ ਕਰਨ ਲਈ, ਕਿਉਂਕਿ ਸਾਨੂੰ ਜਾਣਕਾਰੀ ਮਿਲੀ ਸੀਗੀ ਕਿ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਦੇ ਭੀੜ ਭਾੜ ਵਾਲੇ ਵਿਅਸਤ ਬਾਜ਼ਾਰ ਇਮਾਮਬਾੜਾ ਚੌਂਕ ਦੇ ਵਿੱਚ ਰਾਤ ਦੁਕਾਨਾਂ ਨੂੰ ਅੱਗ ਲੱਗ ਗਈ ਸੀ ਔਰ ਅੱਗ ਲੱਗਣ ਦੇ ਬਾਅਦ ਉਹ ਉਹ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ। ਗੱਲਬਾਤ ਦਾ ਵਿਸ਼ਾ ਜਿਹੜਾ ਵਾ ਉਹ ਨੁਕਸਾਨੀਆਂ ਗਈਆਂ ਦੁਕਾਨਾਂ ਨੇ ਔਰ ਆਪਾਂ ਬਾਕੀ ਅਹ, ਗਗਨ ਜੀ ਜਿਹੜੇ ਆ, ਗਗਨ ਮਹਾਜਨ ਜੀ, ਇਹ ਅੱਜ ਦੀ ਗੱਲਬਾਤ ਦੇ ਵਿੱਚ ਸਾਨੂੰ ਦੱਸਣਗੇ ਕਿ ਉਹਨਾਂ ਵੱਲੋਂ ਕੀ ਉਪਰਾਲਾ ਪੀੜਿਤ ਦੁਕਾਨਦਾਰਾਂ ਦੇ ਲਈ ਕੀਤਾ ਜਾ ਰਿਹਾ ਵਾ। ਸਰ, ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ ਵਿੱਚ ਤੁਹਾਡਾ ਸਵਾਗਤ ਆ ਔਰ ਸਰ, ਦੱਸੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਅ, ਅੱਗ ਲੱਗੀ ਸੀਗੀ ਗੁਰਦਾਸਪੁਰ ਦੇ ਵਿੱਚ ਦੁਕਾਨਾਂ 'ਚ, ਅ, ਮੈਨੂੰ ਪਤਾ ਲੱਗਾ ਸੀਗਾ ਕਿ ਤੁਹਾਡੇ ਵੱਲੋਂ ਅ, ਉਹਨਾਂ ਦੀ ਕੋਈ ਮਦਦ ਕੀਤੀ ਜਾ ਰਹੀ ਹੈ।
ਨਮਸਕਾਰ ਜੀ।
ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਰਹੇ ਹੋ, ਥੋੜਾ ਦੱਸ ਦਿਓ ਜੀ ਦਰਸ਼ਕਾਂ ਨੂੰ।
ਸਰ, ਕੁਛ ਨਹੀਂ, ਇਸ ਤਰ੍ਹਾਂ ਸੀਗਾ ਕਿ ਜਦੋਂ ਇਹ ਦੁਕਾਨਾਂ ਵਾਲੇ ਵੇਖਿਆ ਸੀ ਉਸ ਨੂੰ ਜਾ ਕੇ ਤੇ ਸਾਡੀਆਂ ਆਪਣੀਆਂ ਵੀ ਦੁਕਾਨਾਂ ਅੱਜ ਤੋਂ ਵੀਹ ਸਾਲ ਪਹਿਲਾਂ ਹੋਈਆਂ ਸੀਗੀਆਂ, ਅੱਗ ਨਾਲ ਨੁਕਸਾਨੀਆਂ ਗਈਆਂ ਸੀਗੀਆਂ, ਤੇ ਕੁਛ ਦਰਦ ਆਪਣਾ ਪੁਰਾਣਾ ਯਾਦ ਆ ਗਿਆ।
ਜੀ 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 ਹਾਂ ਹਾਂ
ਬਾਕੀ ਬਾਬਾ ਦੇ ਭਗਤਾਂ ਸੀ ਇਹਦੀ ਗੱਲ ਕੀਤੀ ਤੇ ਬਾਬਾ ਦੀ ਭਗਤੀ ਵਿੱਚ ਇੱਕ ਨਿਰਮਲ ਮਨ, ਨਿਰਮਲ ਦਿਲ ਮਿਲਿਆ, ਜਿਹਦੇ ਅਸੀਂ ਬਾਬਾ ਦੇ ਕਾਇਲ ਆ ਉਹਦੇ ਕਰਕੇ।
ਜੀ ਜੀ
ਤੇ ਉਸ ਨਿਰਮਲ ਮਨ ਦੇ ਨਾਲ ਹੀ ਮੈਂ ਕੁਝ ਫੇਸਬੁੱਕ ਦੇ ਉੱਤੇ ਇੱਕ ਚੰਦ ਲਾਈਨਾਂ ਲਿਖੀਆਂ ਸੀਗੀਆਂ ਕਿ ਇੱਕ ਹੈ ਜਿਹੜੀਆਂ ਵੈਸ਼ਵਿਕ ਦੁਕਾਨਦਾਰੀਆਂ ਹੈ, ਇਹਦੇ 'ਚ ਬਿਨਾਂ ਕਸੂਰ ਤੋਂ ਵਿਚਾਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਸ਼ਹਿਰ ਨੂੰ ਇੱਕ ਸ਼ਕਤੀ ਬਣ ਕੇ ਉਹਨਾਂ ਦੇ ਨਾਲ ਤੁਰਨਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਜਿਹੜੀਆਂ ਚੰਦ ਲਾਈਨਾਂ ਲਿਖੀਆਂ ਸੀਗੀਆਂ, ਲੋਕਾਂ ਨੂੰ ਸ਼ਾਇਦ ਬੜੀਆਂ ਪਸੰਦ ਆਈਆਂ।
ਹੂੰ ਹੂੰ
ਠੀਕ ਹੈ, ਤੇ ਉਸ ਤੋਂ ਬਾਅਦ ਮੈਨੂੰ ਪੋਸਟ ਦੇ ਉੱਪਰ ਲੋਕਾਂ ਦੇ ਕਮੈਂਟਸ ਆਣੇ ਸ਼ੁਰੂ ਹੋਏ ਕਿ ਅਸੀਂ ਤੁਹਾਡੇ ਨਾਲ ਐਗਰੀ ਕਰਦੇ ਹਾਂ।
ਜੀ। ਹੂੰ ਹੂੰ
ਤੇ ਮੈਂ ਕਿਹਾ ਚਲੋ ਜੇਕਰ ਤੁਸੀਂ ਐਗਰੀ ਕਰਦੇ ਹੋ ਤੇ ਜ਼ਰੂਰ।
ਸਰ, ਥੋੜਾ ਡਿਟੇਲ ਚ ਦੱਸਿਓ ਕਿ ਜਿਹੜੀ ਪੋਸਟ ਤੁਸੀਂ ਫੇਸਬੁੱਕ ਤੇ ਪਾਈ, ਕੀ ਲਿਖਿਆ ਸੀਗਾ ਉੱਥੇ? ਕੋਈ ਹੈ ਲਾਈਨਾਂ ਨੋਟ?
ਹਾਂ, ਜ਼ਰੂਰ ਜੀ।
ਜਰੂਰ ਥੋੜਾ ਜਿਹਾ ਦੱਸੋ ਕਿ ਕਿੱਥੋਂ ਸ਼ੁਰੂਆਤ ਇਹ ਸਾਰੀ ਚੀਜ਼ ਦੀ ਜਿਹੜੀ ਆ ਉਹ ਹੁੰਦੀ ਆ। ਤੋ ਗੱਲਬਾਤ ਦਾ ਸਿਲਸਿਲਾ ਜਿਹੜਾ ਵਾ ਲਗਾਤਾਰ ਸਾਡਾ।
ਦੇਖੋ ਜੀ, ਇਹ ਲਿਖਿਆ ਸੀਗਾ ਕਿ इमामबाड़ा चौक में जो अग्निकांड हुआ है,
ਜੀ
उसमें बिना किसी कसूर से पांच छह दुकानदार बड़े इकोनॉमिक लॉस में आ गए हैं।
ਜੀ
क्या दुकानदार भाई इन दुकानदारों की मदद में कोई एक ऐसा आश्वासन देने की कोशिश करेंगे जिससे इनका इकोनॉमिकल जो नुकसान हुआ है उसकी भरपाई हो सके?
ਜੀ ਜੀ।
क्या समृद्ध या मध्यम वर्ग के दुकानदार अपनी दुकान से पांच, दस, तीन हजार की मदद करके इन दुकानदारों की जो क्षति हुई है इसके बारे में सोच सकेंगे? मेरा मानना है कि ये जो वैश्विक दुकानदारियां हैं, इनका अपना एक जो संगठन होता है, वह एक दूसरे के बिना एक दूसरे की जब बिना कारण क्षति हुई हो तो उसकी भरपाई के लिए वह संगठन बना है।
ਜੀ
अगर अढ़ाई सौ से तीन सौ दुकानदार इस पक्ष में आते हैं तो ये शक्ति गुरदासपुर में एक नई आवाज के रूप में समाज सुधार की नई धारा बनेगी।
ये मेरी अपनी निजी सोच है, जो मेरे मन में आ रहा था उसको मैंने अपनी फेसबुक पेज पर लिखा है।
ਜੀ
कृपया अगर इस अगर किसी को इस पोस्ट से एतराज हो तो मुझे क्षमा करें, ਕਿਉਂਕਿ ਇਹ ਮੈਂ ਜਿਹੜੀ ਪੋਸਟ ਪਾਈ ਸੀ, ਬਿਨਾਂ ਉਹਨਾਂ ਦੀ ਸਲਾਹ ਤੋਂ ਪਾਈ ਸੀ।
ਜੀ ਅ, ਜੀ ਸਰ, ਮੈਨੂੰ ਇਹ ਦੱਸੋ ਹੁਣ ਕਿ ਜਦੋਂ ਤੁਸੀਂ ਇਹ ਫੇਸਬੁੱਕ ਤੇ ਪੋਸਟ ਪਾਈ ਆ, ਉਹਦੇ ਬਾਅਦ ਕੀ ਰਿਐਕਸ਼ਨ ਆਇਆ ਵਾ ਔਰ ਕਿੱਦਾਂ ਅੱਗੇ ਨੂੰ ਚੱਲਿਆ ਸਾਰਾ ਸਿਲਸਿਲਾ?
ਸਰ, ਜਦੋਂ ਇਹ ਮੈਂ ਪੋਸਟ ਪਾਈ ਹੈ ਤੇ ਉਸ ਤੋਂ ਬਾਅਦ ਮੇਰੇ ਜਿਹੜੇ ਪੰਜ ਸੱਤ ਮੈਂ ਅੱਗੇ ਪੋਸਟ ਕਮੈਂਟਸ ਪੜ੍ਹੇ ਆ, ਕਈ ਬੰਦੇ ਤੇ ਮੇਰੇ ਨੋਨ 'ਚ ਵੀ ਨਹੀਂ ਸੀਗੇ।
ਜੀ ਹੂੰ ਹੂੰ
ਉਹਨਾਂ ਨੇ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ, ਠੀਕ ਹੈ, ਤੇ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਠੀਕ ਹੈ ਜੀ।
ਜੀ ਜੀ ਜੀ
ਤੇ ਉਸ ਤੋਂ ਬਾਅਦ ਉਹਨਾਂ ਦੇ ਮੈਨੂੰ ਫੋਨ ਆਣੇ ਸ਼ੁਰੂ ਹੋਏ ਜੀ।
ਓਕੇ
ਠੀਕ ਹੈ, ਸਭ ਤੋਂ ਪਹਿਲਾ ਫੋਨ ਜਿਹੜਾ ਵਾ, ਜੇਕਰ ਤੁਸੀਂ ਕਹੋ ਤੇ ਮੈਂ ਦੱਸਾਂ।
ਜੀ।
ਸਭ ਤੋਂ ਪਹਿਲਾ ਫੋਨ ਜਿਹੜਾ ਐਗਰੀ ਬਾਰੇ, ਮੇਰੇ ਮਿੱਤਰ ਹੈ ਜੀ ਨੀਰਜ ਮਹਾਜਨ ਜੀ, ਜੇ ਰਾਜ ਜੁਐਲਰਸ ਤੋਂ ਹੈ, ਬੜੇ ਹੀ ਵਧੀਆ ਇਨਸਾਨ।
ਜੀ ਹਾਂ ਹਾਂ
ਉਹਨਾਂ ਨੇ ਸਾਨੂੰ ਇੱਕ ਇਹਦੇ ਵਾਸਤੇ ਅਨੁਦਾਨ ਰਾਸ਼ੀ ਜਿਹੜੀ ਦਿੱਤੀ, ਉਹ ਇਕਵੰਜਾ ਹਜ਼ਾਰ ਰੁਪਏ ਦਿੱਤੀ। ਠੀਕ ਹੈ ਜੀ।
ਜੀ ਜੀ
ਇਹ ਇਹੋ ਜਿਹੀਆਂ ਹਸਤੀਆਂ ਜਿਹੜੀਆਂ ਜੀ, ਇਹ ਮਾਹੌਲ ਬਦਲਦੀਆਂ ਜੀ।
ਜੀ
ਇਹੋ ਜਿਹੀਆਂ ਹਸਤੀਆਂ ਜਿਹੜੀਆਂ ਸ਼ਹਿਰ ਦੇ ਉਪਰਾਲੇ 'ਚ ਆਉਂਦੀਆਂ ਅੱਗੇ।
ਸੋ ਵੱਡਾ ਉਪਰਾਲਾ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ ਸਾਈਂ ਭਗਤ ਗਗਨ ਮਹਾਜਨ ਜੀ ਵੱਲੋਂ। ਇਕਵੰਜਾ ਹਜ਼ਾਰ ਰੁਪਈਆ ਇਹਨਾਂ ਦੇ ਜਿਹੜੇ ਬੜੇ ਅਜ਼ੀਜ਼ ਦੋਸਤ ਨੇ ਰਾਜ ਜਵੈਲਰ ਗੁਰਦਾਸਪੁਰ ਤੋਂ ਨੀਰਜ ਮਹਾਜਨ ਜੀ, ਉਹਨਾਂ ਵੱਲੋਂ ਭੇਜਿਆ ਗਿਆ। ਅ, ਭਾਜੀ, ਇਹਨਾਂ ਦੇ ਇਲਾਵਾ ਹੋਰ ਵੀ ਥੋੜੀ ਡਿਟੇਲ ਚ ਦੱਸ ਦਿਓ ਜੀ, ਤੁਸੀਂ ਆਪ ਹੀ ਦੱਸ ਦਿਓ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਮਤਲਬ ਸਾਰੀ ਇਹ ਅ, ਸਹਾਇਤਾ ਰਾਸ਼ੀ ਇਕੱਠੀ ਹੋਈ ਹੈ ਜੀ।
ਸਰ, ਪਹਿਲੇ ਨੰਬਰ ਦੀ ਗੱਲ ਹੈ ਜੀ ਕਿ ਸਹਾਇਤਾ ਰਾਸ਼ੀ ਜਿਹੜੀ ਹੈ ਸਾਰੀ ਫੋਨ ਤੇ ਹੀ ਆਈ ਹੈ ਜੀ, ਮੈਸੇਜ ਤੇ ਆਈ ਹੈ।
ਜੀ ਜੀ
ਠੀਕ ਹੈ ਜੀ। ਬੜੇ ਵਧੀਆ ਆਪਣੇ ਦੋਸਤ ਹੈਗੇ ਆ ਆਕਾਸ਼ ਫਾਈਨੈਂਸ ਵਾਲੇ, ਉਹਨਾਂ ਨੇ ਸਾਨੂੰ ਗਿਆਰਾਂ ਹਜ਼ਾਰ ਰੁਪਏ ਭੇਜਿਆ।
ਹਾਂ ਹਾਂ ਜੀ।
ਉਸ ਤਰ੍ਹਾਂ ਸਾਡੇ ਸ਼ਿਵਮ ਮੈਡੀਕਲ ਏਜੰਸੀ ਵਾਲੇ ਹੈਗੇ ਆ, ਉਹਨਾਂ ਸਾਨੂੰ ਗਿਆਰਾਂ ਹਜ਼ਾਰ ਰੁਪਏ ਭੇਜਿਆ।
ਹੂੰ ਓਕੇ।
ਇਸ ਤਰ੍ਹਾਂ ਮੈਂ ਤੁਹਾਨੂੰ ਬਾਈ ਨੇਮ ਥੋੜੇ ਦੱਸਾਂ ਕਿ ਜੇ ਗੱਲ ਕੀਤੀ ਜਾਏ, ਕਈ ਐਸੇ ਇਨਸਾਨ ਹੈ ਜਿਹੜੇ ਆਪ ਮਿਹਨਤ ਦਾ ਕੰਮ ਕਰਦੇ ਆ, ਧੁੱਪ 'ਚ ਆਪ ਬੈਠੇ ਰਹਿੰਦੇ ਆ।
ਜੀ ਜੀ।
ਇੱਕ ਹੈ ਬੈਟਰੀਆਂ ਠੀਕ ਕਰਦੇ ਆ ਗਗਨਦੀਪ ਸ਼ਰਮਾ ਜੀ, ਇਹ ਸਾਨੂੰ ਦੋ ਹਜ਼ਾਰ ਰੁਪਏ ਅਨੁਦਾਨ ਭੇਜਿਆ ਜੀ।
ਜੀ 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 ਜੀ।
ਇਸ ਤਰ੍ਹਾਂ ਅਜੇ ਮਾਇਨ ਜੀ, ਇਹਨਾਂ ਦਾ ਮੋਟਰਸਾਈਕਲ ਰਿਪੇਅਰ ਦਾ ਕੰਮ ਹੈ ਜੀ, ਇਹਨਾਂ ਸਾਨੂੰ ਪੰਜ ਹਜ਼ਾਰ ਭੇਜਿਆ ਜੀ।
ਜੀ।
ਰਜੇਸ਼ ਸਰਪਾਲ ਜੀ, ਜਿਹਨੇ ਮੈਂ ਗੱਲ ਕਰ ਰਿਹਾ, ਸ਼ਿਵਮ ਏਜੰਸੀ ਵਾਲਿਆਂ ਨੇ ਸਾਨੂੰ ਗਿਆਰਾਂ ਹਜ਼ਾਰ ਭੇਜਿਆ ਜੀ।
ਹਾਂ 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 ਜੀ।
ਇਹਨਾਂ ਨੇ ਸਾਨੂੰ ਅੱਗੇ ਲਾਉਣ ਵਾਸਤੇ ਜੀ ਵੀ ਤੁਸੀਂ ਅੱਗੇ ਲੱਗੋ, ਪਹਿਲਾ ਮੈਸੇਜ ਇਹਨਾਂ ਦਾ ਆਇਆ ਸੀਗਾ ਜੀ ਸਰਪਾਲ ਜੀ ਦਾ।
ਓਕੇ ਜੀ ਜੀ।
ਇਹ ਦੁੱਗਲ ਬ੍ਰਦਰ ਦੀ ਮੈਂ ਗੱਲ ਕਰ ਰਿਹਾ, ਫੁੱਲਾਂ ਦਾ ਕਾਰੋਬਾਰ ਕਰਦੇ ਆ, ਪੂਰਾ ਦਿਨ ਧੁੱਪੇ ਬੈਠੇ ਰਹਿੰਦੇ ਆ।
ਜੀ ਜੀ
ਇਹਨਾਂ ਨੇ ਸਾਨੂੰ ਆਪ ਫੋਨ ਕਰਕੇ ਦਫ਼ਤਰ ਭੇਜਿਆ ਪੰਜ ਹਜ਼ਾਰ ਰੁਪਈਆ। ਇਹ ਸਤਿਗੁਰੂ ਕਾਰ ਬਾਜ਼ਾਰ ਵਾਲੇ, ਇਹਨਾਂ ਸਾਨੂੰ ਇਕੱਤੀ ਸੌ ਭੇਜਿਆ। ਇਹਨਾਂ ਨੇ ਫੋਨ ਨੰਬਰ ਲੱਭ ਕੇ ਸਾਡਾ ਜੀ ਦੋ ਬੰਦਿਆਂ ਕੋਲੋਂ ਫੇਰ ਭੇਜਿਆ ਇਕੱਤੀ ਹਜ਼ਾਰ ਰੁਪਈਆ।
ਜੀ।
ਇਹ ਡੀ ਐਸ ਸੋਲੂਸ਼ਨ ਵਾਲੇ ਹਜ਼ਾਰ ਰੁਪਏ ਦੀਨਾ ਨਗਰੋਂ ਭੇਜਿਆ ਜੀ।
ਜੀ।
ਇਹ ਦੇਖੋ, ਸਾਡੇ ਸ਼ਹਿਰ ਦੇ ਵੀ ਨਹੀਂ ਹੈ, ਫਿਰ ਵੀ ਦੁੱਖ ਹੈ।
ਬਿਲਕੁਲ ਜੀ ਬਿਲਕੁਲ।
ਰਜੇਸ਼ ਬੀਜ ਭੰਡਾਰ ਵਾਲੇ ਨੇ ਸਾਨੂੰ ਇੱਕੀ ਸੌ ਭੇਜਿਆ, ਇਹਨਾਂ ਨੇ ਵਪਾਰ ਮੰਡਲ ਨੂੰ ਆਲਰੇਡੀ ਭੇਜੇ ਸੀ ਪੈਸੇ।
ਓਕੇ।
ਸੰਜੀਵ ਸਰਪਾਲ ਨੇ ਸਾਨੂੰ ਦੋ ਹਜ਼ਾਰ ਭੇਜਿਆ ਜੀ, ਜਿਹੜੇ ਰੋਜ਼ਗਾਰ ਮੈਪ ਵਾਲੇ ਆ।
ਜੀ।
ਗੌਰਵ ਅਗਰਵਾਲ ਨੇ ਸਾਨੂੰ ਤਿੰਨ ਹਜ਼ਾਰ ਭੇਜਿਆ ਜੀ।
ਜੀ।
ਠੀਕ ਹੈ ਜੀ। ਇਹ ਆਪ ਬੜੀ ਇਸ ਵੇਲੇ ਸੰਘਰਸ਼ 'ਚ ਹੈ।
ਅਹ ਵਨੀਤ ਮਾਇਨ, ਇਹਨਾਂ ਮੋਟਰਸਾਈਕਲ ਸੇਲ ਪਰਚੇਜ਼ ਦਾ ਕੰਮ ਕਰਦੇ ਜੀ, ਸਾਨੂੰ ਦੋ ਹਜ਼ਾਰ ਭੇਜਿਆ ਜੀ।
ਜੀ।
ਅਮਰੀਕ ਸਿੰਘ ਜੀ ਤਿਬੜੀ ਰੋਡ ਤੋਂ ਇੱਕ ਹਜ਼ਾਰ ਭੇਜਿਆ, ਉਹਨਾਂ ਦੇ ਸਿੰਘ ਪਲਾਈਵੁੱਡ ਹੈ।
ਜੀ।
ਆਕਾਸ਼ ਨਾਲ ਸੀ, ਮੈਂ ਤੁਹਾਨੂੰ ਅੱਗੇ ਗੱਲ ਕਰ ਚੁੱਕਿਆ ਕਿ ਇਹਨਾਂ ਨੇ ਇੱਕ ਯੋਗਦਾਨ ਆਲਰੇਡੀ ਵਪਾਰ ਮੰਡਲ ਨੂੰ ਦਿੱਤਾ ਸੀਗਾ।
ਹਾਂ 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 ਹਾਂ। ਜੀ ਜੀ।
ਕਨਿਸ਼ਕਾ ਜੀ ਦਾ ਵੀ ਸੇਮ ਹੀ ਸੀਗਾ ਜੀ, ਜਦੋਂ ਅਸੀਂ ਉਹਨਾਂ ਕੋਲ ਗਏ ਤੇ ਉਹਨਾਂ ਨੇ ਇੱਕ ਪੰਜ ਹਜ਼ਾਰ ਦਾ ਯੋਗਦਾਨ ਵਪਾਰ ਮੰਡਲ ਨੂੰ ਦਿੱਤਾ ਸੀ।
ਬਿਲਕੁਲ ਬਿਲਕੁਲ। ਜੀ।
ਪਰ ਮੈਨੂੰ ਕਹਿੰਦੇ ਤੁਸੀਂ ਆਏ ਹੋ, ਤੁਹਾਨੂੰ ਨਾ ਨਹੀਂ ਕਰਨੀ, ਠੀਕ ਹੈ ਜੀ।
ਜੀ।
ਬੇਸਿਕਲੀ ਨੇ ਐਗਰੀ ਕਿਹਾ ਹੋਇਆ ਸੀਗਾ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਪੰਜ ਹਜ਼ਾਰ ਸਾਨੂੰ ਭੇਜਤਾ।
ਜੀ।
ਉਸ ਤੋਂ ਬਾਅਦ ਸ਼ਿਵ ਸ਼ੰਕਰ ਮੈਡੀਕਲ ਵਾਲੇ ਇਸ ਕੈਮਿਸਟ ਐਸੋਸੀਏਸ਼ਨ ਨੂੰ ਦਿੱਤੇ ਨਹੀਂ ਦਿੱਤੇ ਮੈਨੂੰ ਨਹੀਂ ਪਤਾ, ਪਰ ਅਸੀਂ ਗਏ ਹਾਂ, ਸਾਨੂੰ ਨਾ ਨਹੀਂ ਕੀਤੀ ਜੀ, ਠੀਕ ਹੈ ਜੀ।
ਜੀ ਜੀ।
ਇਹ ਉਹ ਜਾਣ ਦਾ ਮਤਲਬ ਫੋਨ ਕਰਨਾ ਸਰ, ਜਾਣ ਦਾ ਮਤਲਬ ਇਹ ਨਹੀਂ ਕਿਸੇ ਦੁਕਾਨ ਤੇ ਜਾਣਾ।
ਜੀ ਜੀ।
ਉਸ ਤੋਂ ਬਾਅਦ ਦੀਪਕ ਵਰਮਾ ਜੀ ਸਾਨੂੰ ਹਜ਼ਾਰ ਭੇਜਿਆ ਜੀ। ਕਮਲ ਕੁਮਾਰ ਜੀ ਮੱਧੂਵਾਲ ਤੋਂ, ਇਹਨਾਂ ਨੇ ਦੋ ਹਜ਼ਾਰ ਭੇਜਿਆ।
ਜੀ। ਹਾਂ ਹਾਂ ਹਾਂ।
ਏਸੀ ਕਲੈਕਸ਼ਨ ਵਾਲੇ ਬੜੇ ਹੀ ਵਧੀਆ ਇਨਸਾਨ ਹੈ ਜੀ, ਜੇ ਤੁਸੀਂ ਕਿਤੇ ਮਿਲੋ ਇਹਨਾਂ ਨੂੰ ਤੇ ਮਨ ਖੁਸ਼ ਹੋ ਜਾਂਦਾ।
ਜੀ। ਬਿਲਕੁਲ ਜੀ ਬਿਲਕੁਲ। ਜੀ।
ਜੇ ਇਹ ਨਾ ਇਹ ਐਸੇ ਇਨਸਾਨ ਹੈ ਜੀ, ਇਹ ਆਪਣੇ ਵੱਲ ਮੋਹ ਹੀ ਲੈਂਦੇ ਜੀ ਬੰਦੇ ਨੂੰ।
ਜੀ।
ਇਹਨਾਂ ਦੇ ਦੋਸਤ ਹੈਗੇ ਪਰਮਿੰਦਰ ਸਿੰਘ ਸੋਢੀ, ਇਹਨਾਂ ਨੇ ਸਾਨੂੰ ਪੰਜ ਹਜ਼ਾਰ ਭੇਜਿਆ, ਇਹਨਾਂ ਦਾ ਸੀਮੈਂਟ ਸਰੀਆ ਕੰਮ ਹੈ ਜੀ।
ਜੀ। ਜੀ ਜੀ।
ਇੱਕ ਹੈ ਵਿਸ਼ਾਲ ਮਹਿੰਦਰੂ ਜੀ ਨੇ ਸਾਨੂੰ ਪੰਜ ਸੌ ਰੁਪਏ ਦਾ ਦਾਨ ਦਿੱਤਾ ਜੀ।
ਸੋ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਉਹ ਦੇਖਣ ਵਿੱਚ ਆ ਰਿਹਾ ਵਾ। ਇੱਥੇ ਅਹ, ਕਾਫੀ ਪੈਸੇ ਜਿਹੜੇ ਆ ਉਹ ਲੋਕਾਂ ਨੇ ਅਹ, ਗਗਨ ਮਹਾਜਨ ਜੀ ਜਿਹੜੇ ਕਿ ਸਾਈਂ ਭਗਤ ਨੇ ਔਰ ਇੱਕ ਵੱਡੇ ਸਮਾਜ ਸੇਵੀ ਨੇ ਔਰ ਹਮੇਸ਼ਾ ਹੀ ਜਿਹੜਾ ਵਾ ਸਾਰਾ ਸਾਲ ਅਸੀਂ ਦੇਖਦੇ ਆ ਬਿਨਾਂ ਕਿਸੇ ਸਵਾਰਥ ਦੇ ਇਹ ਸਮਾਜ ਸੇਵਾ ਦੇ ਲਈ ਲੱਗੇ ਰਹਿੰਦੇ ਆ। ਬੜਾ ਵੱਡਾ ਇੱਕ ਇਹਨਾਂ ਨੇ ਉਪਰਾਲਾ ਕੀਤਾ ਵਾ। ਇਹ ਲੱਖਾਂ ਰੁਪਏ ਜਿਹੜੇ ਆ ਉਹ ਇਸ ਮੁਹਿੰਮ ਦੇ ਨਾਲ ਉਮੀਦ ਆ ਇਕੱਠੇ ਹੋਣਗੇ। ਸਰ, ਇਹ ਜਿਹੜੇ ਪੈਸੇ ਆ ਹੁਣ ਇਹਨਾਂ ਨੂੰ ਅੱਗੇ ਨੈਕਸਟ ਸਟੈਪ ਇਹਨਾਂ ਦਾ ਤੁਸੀਂ ਕੀ ਕਰਨ ਜਾ ਰਹੇ ਹੋ, ਉਹ ਵੀ ਦੱਸ ਦਿਓ ਦਰਸ਼ਕਾਂ ਨੂੰ।
ਸਰ ਬੇਸਿਕਲੀ ਮੈਂ ਦੇਖਿਆ ਕਿ ਗੁਰਦਾਸਪੁਰ ਦਾ ਵਪਾਰ ਮੰਡਲ ਬੜੇ ਸਕਰੀਏ ਹੋ ਕੇ ਇਹ ਕੰਮ ਕਰ ਰਿਹਾ ਸੀ।
ਹਾਂ ਹਾਂ ਜੀ ਜੀ। ਓਕੇ।
ਜਦੋਂ ਵੀ ਅਸੀਂ ਕਿਸੇ ਨੂੰ ਫੋਨ ਜਾ ਰਿਹਾ ਸੀ ਜਾਂ ਫੋਨ ਆ ਰਹੇ ਸੀ, ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਸ ਬੰਦੇ, ਜਿਹੜੇ ਬੰਦੇ ਦੀ ਆਪਣੀ ਇੱਕ ਜੋ ਅਹ, ਸਮਰੱਥਿਆ ਹੈ, ਉਹਦੇ ਮੁਤਾਬਿਕ ਉਹ ਵਪਾਰ ਮੰਡਲ ਨੂੰ ਪੇਮੈਂਟ ਕਰ ਕਰਦੇ ਪਏ ਹੈ, ਠੀਕ ਹੈ ਜੀ।
ਹਾਂ ਹਾਂ। ਓਕੇ, ਠੀਕ ਹੈ ਜੀ।
ਫਿਰ ਮੈਨੂੰ ਮੇਰਾ ਮਨ ਆਇਆ ਕਿ ਜਦੋਂ ਇੱਕ ਸੰਗਰਾਲੇ, ਇੱਕ ਆਪਣਾ ਸੰਗਠਨ ਬੜੇ ਤਨ ਮਨ ਨਾਲ ਕੰਮ ਕਰ ਰਿਹਾ, ਤੇ ਫਿਰ ਸ਼ਾਇਦ ਸਾਡਾ ਵਿੱਚ ਆਉਣਾ ਗਲਤ ਲੱਗ ਰਿਹਾ ਸੀ ਮੈਨੂੰ, ਠੀਕ ਹੈ।
ਜੀ। ਬਿਲਕੁਲ। ਜੀ ਜੀ।
ਉਸ ਤੋਂ ਬਾਅਦ ਇਹ ਜਿਹੜੀ ਮੇਰੀ ਦੋ ਤਿੰਨ ਘੰਟੇ ਚ ਮੈਨੂੰ ਜੋ ਕੀਤਾ, ਉਸ ਤੋਂ ਫਿਰ ਮੈਂ ਵੇਖਿਆ ਕਿ ਜੋ ਵਪਾਰ ਮੰਡਲ ਚੱਲ ਰਿਹਾ, ਤੇ ਫਿਰ ਮੈਂ ਇਹ 'ਚ ਇਹ ਤੋਂ ਬੰਦ ਕਰਤਾ ਜੀ ਕੰਮ ਨੂੰ।
ਹਾਂ। ਬਿਲਕੁਲ।
ਬਟ ਇਹ ਜਿਹੜਾ ਯੋਗਦਾਨ ਹੈ, ਇਹ ਜਿ- ਇਹ ਮੈਂ ਵਪਾਰ ਮੰਡਲ ਗੁਰਦਾਸਪੁਰ ਨੂੰ ਸਪੁਰਦ ਕਰਾਂਗਾ, ਠੀਕ ਹੈ ਜੀ, ਕਿਉਂਕਿ ਜੋ ਉਹਨਾਂ ਦੀ ਸੋਚ ਰਹੇਗੀ, ਜੋ ਪੂਰੇ ਮੇਰੇ ਸ਼ਹਿਰ ਦੀ ਸੋਚ ਰਹੇਗੀ, ਠੀਕ ਹੈ ਜੀ, ਇਹ ਉਹਦੇ ਨਾਲ ਹੀ ਚੱਲੂਗੀ ਜੀ।
ਹੂੰ। ਦੇ ਰਹੇ ਹੋ, ਬਿਲਕੁਲ ਠੀਕ ਹੈ ਜੀ। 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 ਠੀਕ ਹੈ ਜੀ। ਗੱਲਬਾਤ ਲਈ ਧੰਨਵਾਦ। ਇਹ ਸਨ ਗਗਨ ਮਹਾਜਨ ਜੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਅਹ, ਇੱਕ ਮਨ ਦੇ ਵਿੱਚ ਉਹਨਾਂ ਦੇ ਗੱਲ ਆਈ ਕਿ ਆਪਾਂ ਪੀੜਿਤ ਦੁਕਾਨਦਾਰਾਂ ਦੀ ਮਦਦ ਕਰਨੀ ਹੈ। ਉਹਨਾਂ ਨੇ ਮੁਹਿੰਮ ਚਲਾ ਕੇ ਪੈਸੇ ਇਕੱਠੇ ਕੀਤੇ ਆ ਔਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰਦਾਸਪੁਰ ਦਾ ਵਪਾਰ ਮੰਡਲ ਵੀ ਇਹੀ ਕਾਰਜ ਕਰ ਰਿਹਾ ਵਾ, ਤਾਂ ਦੇਖੋ ਇਹਨਾਂ ਦੀ ਸੋਚ ਆ, ਇਹਨਾਂ ਨੇ ਰੋਕ ਕੇ ਇਹ ਫੈਸਲਾ ਕੀਤਾ ਕਿ ਉਹ ਇਹ ਜਿੰਨੀ ਵੀ ਅਮਾਉਂਟ ਇਕੱਠੀ ਹੋਈ ਆ, ਇਹ ਅੱਜ ਸ਼ਾਮ ਦੇ ਸਮੇਂ ਇਹ ਵਪਾਰ ਮੰਡਲ ਗੁਰਦਾਸਪੁਰ ਦੇ ਜੋ ਵੀ ਉਹਨਾਂ ਦੇ ਮੇਨ ਪਰਸਨ ਹੈਗੇ ਆ, ਉਹਨਾਂ ਨੂੰ ਇਹ ਜਿਹੜੇ ਆ ਉਹ ਪੈਸੇ ਦੇ ਦੇਣਗੇ। ਸੋ ਇੱਕ ਵੱਡਾ ਉਪਰਾਲਾ ਵਾ ਸਾਈ ਐਸੋਸੀਏਟਸ ਗੁਰਦਾਸਪੁਰ ਦਾ, ਔਰ ਇਹਦੇ ਨਾਲ ਮੈਂ ਵੀ ਸਮਝਦਾ ਵਾਂ ਕਿ ਗਗਨ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਸਮਾਜ ਦੇ ਵਿੱਚ ਰਹਿੰਦੇ ਜਿਹੜਾ ਵਾ ਕੁਦਰਤੀ ਆਪਦਾ ਜਾਂ ਹੋਰ ਬਹੁਤ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਵਾ ਆਉਂਦੀਆਂ ਰਹਿੰਦੀਆਂ ਅੱਜ ਕੱਲ੍ਹ, ਇਹਨਾਂ ਦੇ ਇਸ ਵੱਡੇ ਉਪਰਾਲੇ ਦੇ ਨਾਲ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਦੁਕਾਨਦਾਰਾਂ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਜ਼ਰੂਰ ਆਏਗੀ ਕਿ ਜੇ ਲਾਗੇ ਕਿਸੇ ਦੁਕਾਨਦਾਰ ਦਾ ਕੁਦਰਤੀ ਨੁਕਸਾਨ ਹੋ ਗਿਆ ਵਾ ਤਾਂ ਬਾਕੀ ਰਲ ਮਿਲ ਕੇ ਉਹਦੀ ਮਦਦ ਕਰਨਗੇ। ਬਹੁਤ ਵੱਡਾ ਉਪਰਾਲਾ ਵਾ। ਮੈਂ ਆਪਣੇ ਵੱਲੋਂ, Express news net ਦੀ ਪੂਰੀ ਟੀਮ ਵੱਲੋਂ ਸਾਈਂ ਭਗਤ ਗਗਨ ਮਹਾਜਨ ਜੀ ਨੂੰ ਉਹਨਾਂ ਦੇ ਇਸ ਉਪਰਾਲੇ ਦੀ ਜਿਹੜੀ ਆ ਉਹ ਵਧਾਈ ਦਿੰਦਾ। ਬਾਕੀ ਤੁਸੀਂ ਤਮਾਮ ਖਬਰਾਂ ਦੇ ਲਈ ਜੀ ਸਰ।
ਮੈਂ ਇੱਕ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਮੇਰੇ ਬਾਬਾ ਕਹਿੰਦੇ ਆ कि अगर किसी के लिए आप हाथ फैला के मांगते हो तो आपको अपने लिए कभी हाथ फैला के मांगने की जरूरत नहीं पड़ेगी।
ਜੀ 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 ਜੀ, ਕੀ ਬਾਤ ਹੈ ਜੀ।
ਇਹ ਮੇਰੇ ਸਾਈਂ ਦਾ ਮੈਸੇਜ ਹੈ, ਮੈਂ ਜ਼ਰੂਰ ਦੇਣਾ ਚਾਹਾਂਗਾ।
ਬਿਲਕੁਲ ਜੀ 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 ਜੀ।
ਤੁਹਾਨੂੰ ਮੈਂ ਡਿਸਟਰਬ ਕੀਤਾ ਵਿੱਚ, ਸੌਰੀ।
ਸੋ ਬਹੁਤ ਵੱਡੇ ਸਾਈਂ ਬਾਬਾ ਜੀ ਦੇ ਭਗਤ ਨੇ ਔਰ ਇੱਕ ਵਧੀਆ ਇਨਸਾਨ ਨੇ, ਔਰ ਸਮੁੱਚਾ ਗੁਰਦਾਸਪੁਰ ਜ਼ਿਲ੍ਹਾ ਲਗਭਗ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਵਾ। ਸੋ Express news net ਦੀ ਟੀਮ ਵੱਲੋਂ ਵੀ ਮੈਂ ਗਗਨ ਮਹਾਜਨ ਜੀ ਵੱਲੋਂ ਇਹ ਕੀਤੇ ਗਏ ਕੰਮ ਦੀ ਸ਼ਲਾਘਾ ਕਰਦਾ ਵਾਂ। ਬਾਕੀ ਲਗਾਤਾਰ ਤੁਸੀਂ ਖਬਰਾਂ ਦੇ ਲਈ ਜੁੜੇ ਰਹੋ ਆਪਣੇ ਇਸ ਚੈਨਲ Express news net ਦੇ ਨਾਲ। ਔਰ ਲਾਸਟ ਦੇ ਵਿੱਚ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਸੱਜਣ ਇਸ ਖਬਰ ਨੂੰ ਦੇਖ ਰਹੇ ਆ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।